ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕੁਰਕਰੀ ਅਤੇ ਕਰਾਰੀ ਮਟਰੀ, ਜਿਹਦੇ ਲਈ ਸਾਨੂੰ ਸਭ ਤੋਂ ਪਹਿਲੇ ਚਾਹੀਦਾ ਹੈ ਮੈਦਾ। ਮੈਦੇ ਥੋੜ੍ਹੀ ਜਵੈਣਿਆ ਪਾਓ। ਜਵੈਣਿਆ ਪਾਉਣ ਤੋਂ ਬਾਅਦ ਥੋੜ੍ਹਾ ਘਿਓ ਪਾਓ। ਘਿਓ ਨਾਲ ਜਿਹੜੀ ਸਾਡੀ ਮਟਰੀ ਹੈ ਕ੍ਰਿਸਪੀ ਅਤੇ ਕੁਰਕਰੀ ਬਣਦੀ ਹੈ। ਘਿਓ ਦੀ ਜਗ੍ਹਾ ਤੁਸੀਂ ਰਿਫਾਇੰਡ ਵੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਕੇ ਇੱਕ ਵਾਰੀ ਆਟੇ ਨੂੰ ਰਗੜ ਕੇ ਦੇਖੋ, ਜੇ ਉਹਦੀ ਮੋਵਿਨ ਬਣਦੀ ਹੈ ਤਾਂ ਚੰਗੀ ਗੱਲ ਹੈ। ਚੰਗੀ ਤਰ੍ਹਾਂ ਮਿਲਾ ਲਓ। ਜਦੋਂ ਤੁਸੀਂ ਮੈਦੇ ਨੂੰ ਹੱਥ ਵਿੱਚ ਫੜ ਕੇ ਦਬਾਓ ਤਾਂ ਉਹ ਬੰਦ ਹੋਣਾ ਚਾਹੀਦਾ ਹੈ। ਇਸਦਾ ਮਤਲਬ ਆਟਾ ਵਧੀਆ ਤਿਆਰ ਹੋ ਗਿਆ। ਇਸ ਵਿੱਚ ਨਮਕ ਪਾਓ ਸਵਾਦ ਅਨੁਸਾਰ, ਥੋੜ੍ਹਾ ਗਰਮ ਮਸਾਲਾ ਪਾ ਲਓ, ਫਿਰ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹੁਣ ਹੌਲੀ ਹੌਲੀ ਪਾਣੀ ਪਾ ਕੇ ਆਟੇ ਨੂੰ ਸਖਤ ਗੁੰਨਣਾ। ਧਿਆਨ ਰੱਖਣਾ ਕਿ ਆਟਾ ਨਰਮ ਨਾ ਹੋਏ ਬਿਲਕੁਲ ਵੀ। ਜਿੰਨਾ ਆਟੇ ਨੂੰ ਸਖਤ ਗੁੰਨੋਗੇ, ਉਨਾ ਹੀ ਵਧੀਆ ਮਟਰੀ ਬਣਨਗੀ। ਚੰਗੀ ਤਰ੍ਹਾਂ ਉਹਨੂੰ ਸਖਤ ਗੁੰਨ ਕੇ ਉਹਨੂੰ ਥੋੜ੍ਹਾ ਜਿਹਾ ਉੱਪਰ ਘਿਓ ਲਾ ਲਓ। 15 ਜਾਂ 20 ਮਿੰਟ ਲਈ ਇਹਨੂੰ ਰੈਸਟ ਕਰਨ ਲਈ ਰੱਖ ਦਿਓ। 15-20 ਮਿੰਟ ਹੋ ਗਏ ਨੇ, ਹੁਣ ਇਹਨੂੰ ਚੰਗੀ ਤਰ੍ਹਾਂ ਫਿਰ ਸੇ ਇੱਕ ਵਾਰੀ ਗੁੰਨ ਲਓ। ਗੁੰਨਣ ਤੋਂ ਬਾਅਦ ਹੁਣ ਦੂਜੀ ਸਾਈਡ ਰਿਫਾਇੰਡ ਰੱਖ ਦਿਓ ਗਰਮ ਹੋਣ ਨੂੰ। ਹੁਣ ਇਹਦੇ ਉਹ ਆਟੇ ਨੂੰ ਗੋਲ ਕਰਕੇ ਇਹਦੇ ਉਹ ਬਣਾ ਲੈਂਦੇ ਹਾਂ ਡਿਜ਼ਾਈਨ। ਇੱਥੇ ਤਿੰਨ ਚਾਰ ਬਣਾ ਕੇ ਰੱਖ ਲਓ ਪਹਿਲੇ। ਦੂਜੀ ਸਾਈਡ ਰਿਫਾਇੰਡ ਆਪਣੇ ਆਪ ਗਰਮ ਹੋ ਗਿਆ। ਸੇਮ ਹੀ ਜਿੱਦਾਂ ਪਹਿਲੇ ਬਣਾਇਆ, ਇਹਨੂੰ ਵੀ ਉੱਦਾਂ ਹੀ ਬਣਾ ਲਓ। ਇਸ ਥੋੜ੍ਹੀ ਕੋਸ਼ਿਸ਼ ਕੀਤੀ ਸੀ ਡਿਜ਼ਾਈਨ ਪਾਉਣ ਦੀ, ਪਰ ਨਹੀਂ ਬਣਿਆ। ਇਹਦੇ ਨਾਲ ਡਿਜ਼ਾਈਨ ਬਣਾਇਆ ਸੀਗਾ ਥੋੜ੍ਹਾ। ਤੁਸੀਂ ਸਿੰਪਲ ਵੀ ਬਣਾ ਸਕਦੇ ਹੋ ਉਹਨੂੰ ਕੱਟ ਕੇ। ਬਸ ਇਹ ਪੂਰੀ ਤਰ੍ਹਾਂ ਬਣਾ ਕੇ ਹੁਣ ਇਹਨੂੰ ਤਲ ਲਓ। ਤੇਲ ਪੂਰੀ ਤਰ੍ਹਾਂ ਗਰਮ ਹੋ ਗਿਆ। ਤੇਲ ਨੂੰ ਚੈੱਕ ਕਰ ਲਿਓ ਥੋੜ੍ਹਾ ਜਿਹਾ ਆਟਾ ਪਾ ਕੇ, ਗਰਮ ਹੋਇਆ ਜਾਂ ਨਹੀਂ। ਪੂਰੀ ਤਰ੍ਹਾਂ ਗਰਮ ਹੋ ਗਿਆ, ਫਿਰ ਉਹਨੂੰ ਸੁੱਟ ਦਿਓ ਵਿੱਚ। ਇਸ ਵਕਤ ਜਿਹੜੀ ਗੈਸ ਦੀ ਫਲੇਮ ਹੈ ਥੋੜ੍ਹੀ ਸਲੋ ਕਰ ਲਿਓ।
ਹੁਣ ਇਹਨੂੰ ਥੋੜ੍ਹੇ ਜਿਹਾ ਪਰਤਾ ਦਿਓ। ਤੁਸੀਂ ਦੇਖ ਹੀ ਸਕਦੇ ਹੋ ਬਰਾਊਨ ਕਲਰ ਆ ਗਿਆ। ਥੋੜ੍ਹੀ ਕੁ ਦੇਰ ਹੋਰ ਹੋਣ 'ਤੇ ਬਸ ਕੱਢ ਦਿਓ। ਮਟਰੀ ਬਣ ਕੇ ਤਿਆਰ ਹੋ ਗਈ ਸਾਡੀ।